ਇੱਕ ਇਹੋ ਜਿਹਾ ਦਿਨ ਵਾਹ ਇੱਕ ਇਹੋ ਜਿਹਾ ਦਿਨ ਚੜ੍ਹਦਾ ਕਿ ਜਦੋਂ ਅਦਰਕ ਤੇ ਹਲਦੀ ਜਿਹੜੀ ਕੱਚੀ ਵਿਕਦੀ ਹੈ ਪੂਰੀ ਵੱਟ ਦੇ ਨਾਲ।
ਹਾਂ।
ਔਰ ਉਹ ਕਿਹੜਾ ਟਾਈਮ ਹੁੰਦਾ ਦੱਸੋ ਤੁਸੀਂ? ਉਹ ਹੈ ਛਠ ਪੂਜਾ।
ਹੂੰ
ਉਹ ਛਠ ਪੂਜਾ ਦੇ ਦੌਰਾਨ ਜਿਹੜੀ ਹਲਦੀ ਆ ਉਹਦੇ ਨਾਲ ਪੂਰੀ ਤੁੱਕ ਹੋਣੀ ਚਾਹੀਦੀ, ਉੱਪਰ ਪੂਰੀ ਵੱਟ ਹੋਣੀ ਚਾਹੀਦੀ ਹੈ, ਤੇ ਜਿਹੜਾ ਅਦਰਕ ਆ ਉਹਦੇ ਨਾਲ ਵੀ ਪੂਰੀ ਵੱਟ ਹੋਣੀ ਚਾਹੀਦੀ ਹੈ।
ਹੂੰ
ਵੀ ਬੇਸਿਕਲੀ ਉਹ ਅਦਰਕ ਜੇ ਆਪਾਂ ਉਹਦੇ ਵਿੱਚੋਂ ਕੱਢੀਏ ਖੇਤ ਚੋਂ, ਜਿਵੇਂ ਮਤਲਬ ਅਦਰਕ ਨੂੰ ਆਪਾਂ ਸਾਫ਼ ਕਰਕੇ ਜੇ ਰੱਖਦੇ ਹਾਂ ਤੇ ਦੋ ਕਿਲੋ ਅਦਰਕ ਨਹੀਂ ਨਿਕਲੇਗਾ, ਤੇ ਉਹ ਟੰਨਾਂ ਦੇ ਹਿਸਾਬ ਨਾਲ ਉਹ ਜਿਹੜਾ ਪਾਠ ਪੂਜਾ ਦੇ ਵਾਸਤੇ ਜਦੋਂ ਪੂਜਾ ਦੇ ਵਿੱਚ ਉਹਨਾਂ ਨੇ ਯੂਜ਼ ਕਰਨਾ ਹੁੰਦਾ, ਉਹ ਟੰਨਾਂ ਦੇ ਹਿਸਾਬ ਨਾਲ ਉਹ ਪੱਤਾ ਹੀ ਵਿਕ ਜਾਂਦਾ।
ਹਾਂ ਹਾਂ ਉਸ ਵੇਲੇ।
ਬਿਲਕੁਲ ਟੰਨਾਂ ਦੇ ਹਿਸਾਬ ਨਾਲ ਉਹ ਪੱਤਾ ਵਿਕ ਜਾਂਦਾ। ਪੂਰੇ ਸਾਲ ਦੇ ਵਿੱਚ ਤੁਸੀਂ ਗਲਗਲ, ਜਿਹੜੇ ਕਿ ਅਸੀਂ ਭੁੱਲ ਹੀ ਗਏ ਹਾਂ ਵੀ ਗਲਗਲਾਂ ਦਾ ਅਚਾਰ ਪਹਿਲਾਂ ਪੈਂਦਾ ਸੀ, ਉਹ ਉਹ ਆਪਾਂ ਭੁੱਲ ਹੀ ਗਏ।
ਹਾਂ, ਪੈਂਦਾ ਹੀ।
ਪੂਰੇ ਸਾਲ ਦੇ ਵਿੱਚ ਉਹ ਇੱਕ ਟਾਈਮ, ਉਹ ਇੱਕ ਹਫਤਾ ਹੁੰਦਾ ਜਦੋਂ ਪੂਰੇ ਬਾਜ਼ਾਰਾਂ ਦੇ ਵਿੱਚ, ਪੂਰੀਆਂ ਮੰਡੀਆਂ ਦੇ ਵਿੱਚ ਸਿਰਫ ਗਲਗਲ ਨਜ਼ਰ ਆਉਂਦੀ ਹੈ।
ਕਿਹੜਾ ਕਿਹੜਾ ਮੰਥ ਹੁੰਦਾ ਉਹ?
ਉਹ ਇਹੀ ਛਠ ਪੂਜਾ ਦਾ ਟਾਈਮ ਹੁੰਦਾ ਜੀ, ਬਿਲਕੁਲ ਦੀਵਾਲੀ ਤੋਂ ਬਾਅਦ ਦਾ ਉਹ ਟਾਈਮ ਹੈ, ਛਠ ਪੂਜਾ ਦਾ ਟਾਈਮ ਹੈ।
ਛਠ ਪੂਜਾ ਟਾਈਮ ਹੀ। ਹਾਂ ਹਾਂ।
ਉਸ ਵੀਕ ਦੇ ਵਿੱਚ ਸਿਰਫ ਇਹੀ ਚੀਜ਼ਾਂ ਵਿਕਣੀਆਂ। ਹਰ ਦੁਕਾਨ ਤੇ ਉਹਦਾ ਮੇਲਾ ਲੱਗਾ ਹੋਏਗਾ, ਹਰ ਦੁਕਾਨ ਦੇ ਉੱਤੇ ਆਂਵਲੇ, ਕੀ ਨਾ ਗਲਗਲ, ਹਲਦੀ, ਕੱਚੀ ਹਲਦੀ, ਜਿਹੜਾ ਕੱਚੀ ਜੜ੍ਹ ਦੇ ਨਾਲ ਉਹ ਅਦਰਕ, ਇਹ ਜਿਹੜੀਆਂ ਪੰਜ ਸੱਤ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਮੇਨ ਹੁੰਦੀਆਂ।
ਇਹ ਫਿਰ ਐਸਾ ਹੋਣਾ ਤਾਂ ਉਸ ਵੇਲੇ ਤਾਂ ਚਾਂਦੀ ਹੋ ਜਾਂਦੀ ਹੋਊ ਜਿਹੜੇ ਵੇਚਦੇ ਪਏ ਨੇ ਹਲਦੀ ਵਾਲੇ ਤਾਂ, ਵੀ ਚਲੋ ਉਹੀ ਉਹੀ ਟਾਈਮ ਵਧੀਆ ਹੈ।
ਤਿਆਰੀ ਵੀ ਉਹਨਾਂ ਨੇ, ਬਿਲਕੁਲ ਤਿਆਰੀ ਵੀ ਉਹਨਾਂ ਨੇ ਉਸ ਦਿਨ ਦੀ ਕੀਤੀ ਹੁੰਦੀ ਆ। ਹਰ ਬੰਦੇ ਨੂੰ ਹੁੰਦਾ ਵੀ ਇਸ ਦਿਨ ਅਰਾਈਵਲ ਜੇ ਅਗਰ ਜ਼ਿਆਦਾ ਵੀ ਹੋਈ ਜਾਂ ਘੱਟ ਵੀ ਹੋਈ, ਮਤਲਬ ਇੱਦਾਂ ਦੀ ਵੀ ਪੋਜੀਸ਼ਨ ਲਿਟਰਲੀ ਬਣਦੀ ਹੈ ਕਿ ਜਦੋਂ ਉਹ ਤਿਉਹਾਰ ਦਾ ਦਿਨ ਲੰਘ ਜਾਂਦਾ, ਇੱਕ ਦਿਨ ਪਹਿਲਾਂ ਉਹ ਚੀਜ਼ ਚਾਲੀ ਰੁਪਏ ਕਿੱਲੋ ਹੁੰਦੀ ਹੈ, ਅਗਲੇ ਦਿਨ ਉਹ ਚਾਰ ਰੁਪਏ ਕਿੱਲੋ ਵੀ ਨਹੀਂ ਹੁੰਦੀ, ਤੇ ਇੱਦਾਂ ਦੀ ਵੀ ਪੋਜੀਸ਼ਨ ਬਣ ਜਾਂਦੀ ਹੈ ਕਿ ਜੇਸੀਬੀ ਮੰਗਾ ਕੇ ਸੁੱਟਣੀ ਪੈਂਦੀ ਹੈ।
ਹਾਂ ਹਾਂ ਹਾਂ। ਜਿਹੜੀ ਇਕੱਠੀ ਕੀਤੀ ਹੁੰਦੀ ਹੈ।
ਹਾਂ, ਵੀ ਅਰਾਈਵਲ ਇੰਨੀ ਕੁ ਹੋ ਜਾਂਦੀ ਹੈ ਵੀ ਅੱਗੇ ਗਾਹਕ ਦੀ ਵੀ ਉਹ ਗਾਹਕ ਨਹੀਂ ਨਿਕਲਦਾ, ਜਾਂ ਦੂਜੀਆਂ ਮੰਡੀਆਂ 'ਚ ਜਾ ਕੇ ਕਿਧਰੇ ਘੱਟ ਹੈ ਕਿਧਰੇ ਵੱਧ ਹੋ ਗਈ ਅਰਾਈਵਲ, ਵੀ ਉਸ ਅਕੋਰਡਿੰਗ ਜਿਹੜੀ ਹੈ ਮੰਡੀਆਂ 'ਚੋਂ ਸੁੱਟਣੀ ਵੀ ਪੈਂਦੀ ਹੈ ਬਾਹਰ, ਆਲਮੋਸਟ ਸੁੱਟਣੀ ਪੈਂਦੀ ਹੈ ਅਗਲੀ ਵਾਰ ਅਗਲੇ ਦਿਨ।
ਹੂੰ। ਕੀ ਆਪਣੇ ਕੋਲ ਇਹ ਇੱਕ ਚੀਜ਼ ਲੀਗਲ ਹੈ ਕਿ ਅਸੀਂ ਮਾਰਜਨ ਜਿਹੜਾ ਵੱਧ ਰੱਖ ਸਕਦੇ ਹਾਂ? ਜਿਵੇਂ ਤੁਸੀਂ ਕੇਲਿਆਂ ਦੀ ਗੱਲ ਕਰਦੇ ਪਏ ਸੀਗੇ, ਸਤਾਈ ਰੁਪਏ ਤੱਕ ਚਲੋ ਮੰਨ ਲਓ, ਹਾਈਐਸਟ ਤੀਹ ਮੰਨ ਲੈਂਦੇ ਹਾਂ, ਤੀਹ ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕਿਆ, ਪਰ ਉਹ ਅੱਜ ਵੀ ਉਸ ਹਿਸਾਬ ਦੇ ਨਾਲ ਸੱਠ ਰੁਪਏ ਨੂੰ ਹੀ ਮਿਲਦਾ ਹੁੰਦਾ ਮਾਰਕੀਟ ਦੇ ਵਿੱਚ, ਵੀ ਕਿੱਲੋ ਦੇ ਹਿਸਾਬ ਨਾਲ ਸੱਠ ਰੁਪਏ ਦੇ ਦਿੰਦੇ ਨੇ ਜਿਹੜੇ ਦੁਕਾਨਦਾਰ ਹੁੰਦੇ ਨੇ ਜਾਂ ਸਬਜ਼ੀ ਵਾਲੇ ਹੁੰਦੇ ਨੇ।
ਜੀ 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 ਜੀ
ਇਹ ਹਾਸੋਹੀਣੀ ਗੱਲ ਹੋ ਜਾਂਦੀ ਆ ਵੀ ਜਿਹੜੀ ਚੀਜ਼ ਤੀਹ ਦੀ ਮਿਲੀ ਆ, ਪੈਂ ਅਗਲਾ ਕਹਿੰਦਾ ਪੈਂਤੀ ਜਾਂ ਚਾਲੀ ਦੀ ਵੇਚ ਦਿੰਦੇ ਆ, ਸੱਠ ਹੀ ਰੇਟ ਚੱਲਦਾ ਆ ਰਿਹਾ ਹਰੇਕ ਵਾਰ। ਹੁਣ ਚੜ੍ਹਦੇ ਉੱਤੇ ਫਿਰ ਵੀ ਪੰਜ ਛੇ ਹੁੰਦੇ ਨੇ, ਵੀ ਉਹ ਉਹ ਮਾਰਜਨ ਰੱਖ ਕੌਣ ਰਿਹਾ ਫਿਰ ਵਿੱਚੋਂ?
ਪੰਜ ਛੇ। ਉਹ ਦੇਖੋ ਜੀ ਮਾਰਜਨ, ਉਹ ਆਪਾਂ ਨੂੰ ਇਸ ਗੱਲ ਨੂੰ ਨਾ ਸਮਝਣ ਦੀ ਲੋੜ ਹੈ ਕਿ ਇੱਕ ਤੇ ਵੱਡਾ ਦੁਕਾਨਦਾਰ, ਵੱਡੇ ਦੁਕਾਨਦਾਰ ਨੇ ਜਿਹੜੀ ਚੀਜ਼ ਬਾਏ ਕਰਨੀ ਹੈ ਉਹਨੇ ਇਸ ਹਿਸਾਬ ਨਾਲ ਕਰਨੀ ਹੈ ਕਿ ਮੇਰੇ ਕੋਲ ਗੱਡੀ ਵਾਲਾ ਵੀ ਆਉਣਾ, ਮੇਰੇ ਕੋਲ ਸਾਈਕਲ ਵਾਲਾ ਵੀ ਆਉਣਾ, ਮੈਂ ਕੁਆਲਿਟੀ ਮੇਨਟੇਨ ਕਰਕੇ ਰੱਖਾਂ।
ਹਾਂ ਹਾਂ
ਉਸ ਤੋਂ ਬਾਅਦ ਸੈਕਿੰਡ ਥਿੰਗ ਇਹ ਹੈ ਕਿ ਜਦੋਂ ਆਪਾਂ ਇਲਾਕਾ, ਸਿਆਣੇ ਪਹਿਲਾਂ ਬਜ਼ੁਰਗ ਕਹਿੰਦੇ ਸੀ ਨਾ ਕਿ ਦਰਿਆ ਟੱਪਦੇ ਹਾਂ ਤੇ ਬੋਲੀ, ਪਹਿਰਾਵਾ, ਹਰ ਚੀਜ਼ ਚੇਂਜ ਹੋ ਜਾਂਦੀ ਹੈ।
ਬਿਲਕੁਲ।
ਆਪਾਂ ਨੂੰ ਇਸ ਗੱਲ ਨੂੰ ਸਮਝਣਾ ਪਏਗਾ ਕਿ ਲੁਧਿਆਣੇ ਦੇ ਅੰਦਰ ਈਸਟ, ਵੈਸਟ, ਨਾਰਥ, ਸੈਂਟਰਲ ਹਰ ਤਰ੍ਹਾਂ ਦਾ ਹਲਕਾ ਹੈ ਔਰ ਹਰ ਹਲਕੇ ਦੇ ਵਿੱਚ ਆਪਣੀ ਜਿਹੜੀ ਆ ਉਹ ਪ੍ਰੋਬਲਮਸ ਨੇ, ਆਪਣੀ ਜਿਹੜਾ ਰਹਿਣ ਦਾ ਤਰੀਕਾ ਹੈ। ਜੇ ਆਪਾਂ ਹੁਣ ਗਿਆਸਪੁਰੇ ਵਾਲੇ ਸਾਈਡ ਤੇ ਚਲੇ ਜਾਂਦੇ ਹਾਂ, ਉੱਥੇ ਸਾਰੀ ਥੋੜ੍ਹੀ ਭਈਆ ਕਮਿਊਨਿਟੀ ਉੱਥੇ ਬਹੁਤ ਹੈ, ਹੈ ਨਾ, ਪ੍ਰਵਾਸੀ ਬਹੁਤ ਨੇ ਉੱਥੇ, ਤੇ ਉਹਨਾਂ ਦੇ ਏਰੀਏ ਦੇ ਵਿੱਚ ਬਈ ਜਿਹੜੇ ਆ
ਹਾਂ, ਪ੍ਰਵਾਸੀ ਪ੍ਰਵਾਸੀ, ਹਾਂ।
ਅਸੀਂ ਏਅਰਟੈਲ ਦਾ ਖੀਰਾ ਖਾਂਦੇ ਹਾਂ ਜਿਹੜਾ ਸੀਡਲੈਸ ਹੁੰਦਾ, ਉਹਦੀ ਅੱਜ ਦੀ ਪੋਜੀਸ਼ਨ ਜਿਹੜੀ ਮੰਡੀ ਦੇ ਵਿੱਚ ਤੀਹ ਪੈਂਤੀ ਰੁਪਏ ਦੀ ਹੈ, ਅਸੀਂ ਉਹ ਸੱਠ ਰੁਪਏ ਕਿਲੋ ਲੈ ਕੇ ਖਾਂਦੇ ਹਾਂ।
ਹਾਂ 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 ਹਾਂ
ਤੇ ਜਿਹੜੇ ਪ੍ਰਵਾਸੀ ਨੇ ਉਹ ਇਸ ਪਤਲੇ ਖੀਰੇ ਨੂੰ ਛਾਂਟ ਸਮਝਦੇ ਨੇ ਵੀ ਇਹ ਗੰਦ ਹੈ, ਇਹ ਕੀ ਖਾ ਰਹੇ ਹੋ ਤੁਸੀਂ, ਇਸਕੋ ਕਾਟेंगे तो इसमें ਨਿਕਲੇਗਾ ਕਿਆ, ਇਸਕਾ ਛਿਲਕਾ ਉਤਾਰेंगे इसमें ਨਿਕਲੇਗਾ ਕਿਆ।
ਹਾਂ
ਉਹ ਖੀਰਾ ਖਾਂਦੇ ਨੇ ਬਈ ਜਿਹੜਾ ਸਾਡਾ ਦੇਸੀ ਹੈ, ਜਿਹੜਾ ਜਿਹਦਾ ਭਾਅ ਵੀਹ ਰੁਪਏ ਕਿਲੋ ਹੈ, ਉਹ ਉਹਨਾਂ ਦੇ ਇਲਾਕੇ ਦੇ ਵਿੱਚ ਪੱਚੀ ਰੁਪਏ ਕਿਲੋ, ਤੀਹ ਰੁਪਏ ਕਿਲੋ ਵਿਕਦਾ ਹੁੰਦਾ। ਹੁਣ ਆਪਾਂ ਇਹ ਚੀਜ਼ ਨੂੰ ਸਮਝੀਏ ਵੀ ਹਰ ਇੱਕ ਚੀਜ਼ ਦਾ ਇੱਕ ਹਿਸਾਬ ਹੈ ਕਿ ਤੁਸੀਂ ਕੀ ਖਾ ਰਹੇ ਹੋ, ਗੁਰਦੀਪ ਸਿੰਘ ਕੀ ਖਾ ਰਿਹਾ, ਭੁਪਿੰਦਰ ਸਿੰਘ ਕੀ ਖਾ ਰਿਹਾ, ਆਪਣੀ ਆਪਣੀ ਡਿਸ਼ ਦੇ ਅਕੋਰਡਿੰਗ ਸਾਡੀਆਂ ਚੀਜ਼ਾਂ ਸਰਵ ਹੋਣੀਆਂ।
ਹਾਂ ਹੂੰ
ਫਿਰ ਆਪਾਂ ਇਹਨਾਂ ਨੂੰ ਇਹਦੇ ਨਾਲ ਨਾ ਮਿਲਾਈਏ ਕਿ ਹਰ ਪਾਸੇ ਸੱਠ ਹੈ, ਸੱਠ ਨਹੀਂ ਹੈ ਉਹ ਕੋਈ, ਹਾਂ ਪੌਸ਼ ਏਰੀਏ 'ਚ ਸੱਠ ਹੈ ਬਿਲਕੁਲ, ਵੀ ਉਹ ਮਾੜੇ ਇਲਾਕੇ 'ਚ ਉਹਦਾ ਭਾਅ ਤੀਹ ਰੁਪਏ ਕਿਲੋ ਹੀ ਹੈ, ਚਾਲੀ ਰੁਪਏ ਕਿਲੋ ਹੀ ਹੈ ਜੀ।
ਹਾਂ, ਪੌਸ਼ ਏਰੀਆ 'ਚ ਸੱਟ ਆ। ਹਾਂ ਹਾਂ ਹਾਂ। ਅੱਛਾ, ਫਿਰ ਇਸ ਤੋਂ ਇਲਾਵਾ ਜੇ ਪ੍ਰੋਬਲਮਸ ਦੀ ਗੱਲ ਕਰੀਏ, ਆੜ੍ਹਤੀਆਂ ਦੇ ਵਾਪਸ ਆਉਂਦੇ ਆ ਵੀ ਆੜ੍ਹਤੀਆਂ ਨੂੰ ਪ੍ਰੋਬਲਮਸ, ਤੁਸੀਂ ਵੀ ਗੱਲ ਕਰਦੇ ਵੀ ਸਾਡਾ ਇਹੋ ਜਿਹਾ ਹਾਲਾਤ ਹੋਏ ਪਏ ਨੇ ਵੀ ਸੁਸਾਈਡ ਕਰਨ ਨੂੰ ਦਿਲ ਕਰਿਆ ਹੁੰਦਾ ਵਾ ਵੀ ਵੀ ਇਸ ਤੋਂ ਵਧੀਆ ਗੋਲੀ ਮਾਰ ਲਈਏ।
ਵੀ ਮੈਂ ਤੁਹਾਨੂੰ ਦੱਸੀ ਨਾ ਅੱਗੇ ਗੱਲ ਵੀ ਆੜ੍ਹਤੀ ਦਾ ਹੀ ਸਿਰਫ ਮਰਨ ਹੋਣਾ ਕਿ ਜਿਹੜਾ ਕਿਸਾਨ ਆ ਉਹ ਤੇ ਇਹ ਗੱਲ ਕਹਿ ਕੇ ਛੁੱਟ ਜਾਏਗਾ ਕਿ ਭਾਈ ਕੁਦਰਤ ਨੇ ਮੇਰਾ ਸਾਥ ਨਹੀਂ ਦਿੱਤਾ, ਮੈਂ ਤੇ ਅੱਗੇ ਮਰਿਆ ਪਿਆ, ਮੈਨੂੰ ਮਰੇ ਨੂੰ ਕੀ ਮਾਰੋਗੇ।
ਹਾਂ ਹਾਂ ਹੂੰ ਹੂੰ
ਹੁਣ ਅਸੀਂ ਇਹੋ ਜਿਹੀ ਇਹੋ ਜਿਹੇ ਬੰਨੇ ਤੇ ਆ ਕੇ ਖੜ੍ਹ ਜੀਦਾ, ਇਹੋ ਜਿਹੀ ਕਗਾਰ ਤੇ ਆ ਕੇ ਖੜ੍ਹ ਜੀਦਾ ਕਿ ਨਾ ਅਸੀਂ ਖਾਈ 'ਚ ਡਿੱਗ ਸਕਦੇ ਹਾਂ ਤੇ ਉੱਪਰ ਉੱਤੇ ਚੜ੍ਹਨ ਦੇ ਸਾਡੇ ਜਾਂ ਪੈਥ ਤੇ ਤੁਰਨ ਦੇ ਸਾਡੇ ਹਾਲਾਤ ਨਹੀਂ ਹੁੰਦੇ।
ਹਾਂ ਹੂੰ
ਕਿਉਂਕਿ ਜੇ ਅਸੀਂ ਬਿਜ਼ਨਸ ਰਨ ਕਰਨਾ, ਤੁਹਾਨੂੰ ਵਪਾਰੀ ਨੂੰ ਜਾਂ ਕਿਸਾਨ ਨੂੰ ਪੈਸਾ ਦੇਣਾ ਪਏਗਾ, ਤਾਂ ਹੀ ਤੁਸੀਂ ਰਨ ਕਰ ਪਾਓਗੇ।
ਹਾਂ
ਜੇ ਉਹ ਉੱਠੇਗਾ ਤੇ ਤਾਂ ਹੀ ਤੁਹਾਡਾ ਕੰਮ ਚੱਲੇਗਾ, ਤਾਂ ਹੀ ਤੁਹਾਨੂੰ ਆੜਤ ਲੱਗੇਗੀ, ਤਾਂ ਹੀ ਤੁਹਾਨੂੰ ਕਮਿਸ਼ਨ ਆਏਗੀ।
ਹੂੰ
ਤੇ ਜੇ ਉਹ ਨਾ ਉੱਠਿਆ, ਜੇ ਉਹ ਨਾ ਉੱਠਿਆ ਦੁਬਾਰਾ ਫਿਰ ਤੁਹਾਡਾ ਮਰਨਾ, ਕਿਉਂਕਿ ਉਹਦੇ ਵੱਲ ਤਾਂ ਇੱਕ ਅਮਾਉਂਟ ਹੋਲਡ ਹੋ ਗਈ ਨਾ।
ਹੂੰ ਹੂੰ
ਤੇ ਫਿਰ ਉਹਦੇ ਵਿੱਚ ਜਦੋਂ ਜੱਟ ਜਾਂ ਸੌਰੀ ਆੜ੍ਹਤੀ ਜਦੋਂ ਜੱਟ ਨੂੰ ਧੱਕਾ ਕਰਦਾ, ਫੋਰਸ ਕਰਦਾ ਕਿ ਯਾਰ ਤੂੰ ਮੇਰੇ ਪੈਸੇ ਦੇ, ਮੈਂ ਇੰਨਾ ਇਨਵੈਸਟ ਨਹੀਂ ਤੇਰੇ ਤੇ ਇਕੱਲੇ ਤੇ ਕਰ ਸਕਦਾ, ਮੈਂ ਵੀ ਮਾਰਕੀਟ 'ਚ ਸਰਵਾਈਵ ਕਰਨਾ, ਉਹਦੇ ਵਿੱਚ ਆ ਕੇ ਕਿਸਾਨ ਜੇ ਸੁਸਾਈਡ ਕਰ ਜਾਵੇ, ਫਿਰ ਤੁਸੀਂ ਦੱਸੋ ਆੜ੍ਹਤੀ ਦਾ ਕੀ ਕਸੂਰ ਹੈ ਉਹਦੇ 'ਚ?
ਹੂੰ
ਆੜ੍ਹਤੀ ਕਿੱਥੇ ਗਲਤ ਹੈ? ਆਫਟਰ ਆਲ ਸਾਡੇ ਵੀ ਖਰਚੇ ਨੇ, ਸਾਡੇ ਬਾਲ ਬੱਚੇ ਨੇ, ਸਾਡਾ ਵੀ ਦਿਲ ਕਰਦਾ ਸੀ ਹਾਇਰ ਸਟੱਡੀ ਕਰਾਉਣੀ ਆ ਆਪਣੇ ਬੱਚੇ ਨੂੰ, ਤੇ ਜੇ ਅਸੀਂ ਰੋਜ਼ ਇਨਵੈਸਟ ਕਰ ਕਰਕੇ ਇਹਨਾਂ ਤੇ, ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਰੋਲ ਹੈ ਨਾ, ਜਿਹੜਾ ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਸਾਡੀ ਰੀੜ੍ਹ ਦੀ ਹੱਡੀ ਬਣ ਸਕਦਾ, ਜਿਹੜੇ ਕਿ ਅਸੀਂ ਹਾਂ ਲਈ, ਅਸੀਂ ਹਾਂ ਆੜ੍ਹਤੀ, ਉਹ ਸਰਕਾਰ ਬਣ ਸਕਦੀ। ਪਰ ਮੈਂ ਪੱਚੀ ਸਾਲ ਹੋ ਗਏ ਦੇਖਦਿਆਂ ਨੂੰ, ਇਹੋ ਜਿਹਾ ਸਰਕਾਰ ਦਾ ਕੋਈ ਕਾਰਨਾਮਾ ਨਹੀਂ ਆਇਆ ਕਿ ਜਿਹੜੇ ਰੀੜ੍ਹ ਦੀ ਹੱਡੀ ਕਿਸਾਨ ਦਾ ਬਣ ਜਾਵੇ। ਹਾਲਾਂਕਿ ਸੱਤਰ ਪਰਸੈਂਟ ਆਬਾਦੀ ਸਾਡੀ ਜਿਹੜੀ ਹੈ ਉਹ ਸਿਰਫ ਖੇਤੀ 'ਤੇ ਨਿਰਭਰ ਹੈ।
ਹੂੰ
ਪੰਜਾਬ ਆਲਮੋਸਟ ਸਾਰਾ ਹੀ ਜਿਹੜਾ ਖੇਤੀ 'ਤੇ ਨਿਰਭਰ ਹੈ। ਔਰ ਇਕੱਲਾ ਮੈਂ ਇਹਨਾਂ ਨੂੰ ਨਹੀਂ ਕਹਿ ਰਿਹਾ, ਸਾਰੇ ਪਾਸੇ। ਹਾਂ ਠੀਕ ਹੈ, ਜੇ ਆਪਾਂ ਇਹਦੇ ਉਲਟ ਦੂਸਰੀਆਂ ਸਟੇਟਾਂ ਚਲੇ ਜਾਂਦੇ ਹਾਂ ਬਾਈ, ਉੱਥੇ ਬਹੁਤ ਕੁਛ ਹੈ।
ਪਰ ਉਹ ਤਾਂ ਕਹਿੰਦੇ ਬਾਹਰ ਪੰਜਾਬ ਤੋਂ ਬਾਹਰਲੀ ਸਟੇਟਸ ਵਿੱਚ ਕਿਸਾਨ ਮਰਦੇ ਹੀ ਬਹੁਤ ਪਏ ਨੇ, ਕਿਸਾਨ ਔਖੇ ਹੀ ਬਹੁਤ ਨੇ।
ਮਤਲਬ ਹੀ ਨਹੀਂ ਬਾਈ ਜੀ। ਅੱਜ ਅੱਠਵਾਂ ਮਹੀਨਾ ਸ਼ੁਰੂ ਹੋ ਗਿਆ, ਸੱਤਵੇਂ ਮਹੀਨੇ ਤੋਂ ਲੈ ਕੇ ਦਸਵੇਂ ਮਹੀਨੇ ਤੱਕ ਸਾਡੀ ਪੰਜਾਬ ਦੇ ਵਿੱਚ ਜੋ ਵੀ ਸਬਜ਼ੀ ਆਏਗੀ ਸਭ ਬਾਹਰੋਂ ਆ ਰਹੀ ਹੈ ਬਾਈ।
ਜ਼ਿਆਦਾਤਰ ਮੱਧ ਪ੍ਰਦੇਸ਼ ਤੋਂ ਆ ਰਹੀ ਹੈ ਕਹਿੰਦੇ ਕਿ ਉਸ ਤੋਂ ਬਾਅਦ ਹੂੰ
ਸਾਰ ਪੂਰੇ ਪੂਰੇ ਇੰਡੀਆ ਚੋਂ ਬਾਈ ਜੀ। ਈਵਨ ਇੱਥੋਂ ਤੱਕ ਕਿ ਐਮਪੀ, ਕਿੰਨੀਆਂ ਕਿੰਨੀਆਂ ਵੱਡੀਆਂ ਸਟੇਟਾਂ ਨੇ, ਐਮਪੀ ਕੋਈ ਛੋਟੀ ਜਿਹੀ ਸਟੇਟ ਹੈ, ਯੂਪੀ, ਐਮਪੀ, ਇਹ ਸਾਨੂੰ ਰਜਾ ਰਹੀਆਂ ਨੇ ਇਸ ਵੇਲੇ।
ਹੂੰ
ਜੇ ਕਿਧਰੇ ਇਹ ਸਟੇਟਾਂ ਨਾ ਹੋਣ, ਸਾਡਾ ਤੇ ਸਾਡੇ ਤਾਂ ਹਾਹਾਕਾਰ ਮੱਚ ਜੇ, ਹਜ਼ਾਰ ਰੁਪਏ ਕਿਲੋ ਚੀਜ਼ ਵਿਕੇ ਸਵੇਰੇ।
ਉਹ ਤਾਂ ਕਹਿੰਦੇ ਪੰਜਾਬ ਸਭ ਤੋਂ ਵੱਧ ਜਿਹੜਾ ਉਪਜਾਊ ਹੈ, ਉਹੀ ਸਭ ਤੋਂ ਜ਼ਿਆਦਾ ਪ੍ਰੋਡਕਸ਼ਨ ਕਰਦਾ ਹੈ।
ਹੈ ਜੀ ਹੈ, ਇਹਦੇ 'ਚ ਨੋ ਡਾਊਟ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਬਟ ਹਰ ਚੀਜ਼ ਦਾ ਇੱਕ ਟਾਈਮ ਹੈ ਨਾ।
ਹਾਂ, ਜਿਹੜੀ ਆਫ ਸੀਜ਼ਨ ਆਫ ਸੀਜ਼ਨ ਦੇ ਵਿੱਚ ਬਾਕੀ ਬਾਕੀ ਸਟੇਟਸ ਜਿਹੜੀਆਂ ਆਉਂਦੀਆਂ ਨੇ।
ਮੈਂ ਉਹੀ ਕਹਿ ਰਿਹਾ ਨਾ, ਹਰ ਚੀਜ਼ ਦਾ ਇੱਕ ਟਾਈਮ ਹੈ।
ਹੂੰ
ਹੁਣ ਸਾਡੇ ਅੱਜ ਖਰਬੂਜੇ ਦੀ ਜਿਹੜੀ ਹੈ ਉਹ ਖੇਤੀ ਨਿਕਲ ਚੁੱਕੀ ਹੈ, ਜਾਂ ਇੱਕ ਸਾਡੇ ਜਦੋਂ ਖਰਬੂਜੇ ਦੀ ਚੱਲਣੀ ਹੈ, ਤੁਹਾਨੂੰ ਪਤਾ ਉਸ ਤੋਂ ਇੱਕ ਮਹੀਨਾ ਪਹਿਲਾਂ ਵੀ ਇੱਕ ਖਰਬੂਜਾ ਵਿਕਦਾ, ਔਰ ਉਹ ਕਿਹੜਾ ਹੁੰਦਾ ਖਰਬੂਜਾ?
ਨਿਕਲ ਜੂਗੀ। ਹੂੰ ਕਿਹੜਾ ਹੈ ਉਹ?
ਉਹ ਮਾਰਚ ਦੇ ਮਹੀਨੇ ਦੇ ਵਿੱਚ ਜਿਹੜਾ ਤੀਜੇ ਮਹੀਨੇ ਦੇ ਵਿੱਚ ਖਰਬੂਜਾ ਆਉਂਦਾ, ਸਾਡਾ ਪੰਜਾਬ ਦਾ ਚੌਥੇ ਮਹੀਨੇ ਸ਼ੁਰੂ ਹੁੰਦਾ। ਉਹ ਜਿਹੜਾ ਟਾਈਮ ਦਾ ਜਿਹੜਾ ਗੈਪ ਹੈ ਨਾ, ਉਸ ਗੈਪ ਦੇ ਵਿੱਚ ਸਾਡੇ ਕੋਲ ਰਾਜਸਥਾਨ ਦਾ ਖਰਬੂਜਾ ਆਉਂਦਾ, ਜਿਹਨੂੰ ਆਪਾਂ ਕਜਰੀ ਦੇ ਨਾਂ ਨਾਲ ਜਾਣਦੇ ਹਾਂ, ਜਿਹੜਾ ਰੈੱਡ ਕਲਰ ਦਾ ਹੁੰਦਾ, ਬਾਹਰੋਂ ਰੈੱਡ ਹੁੰਦਾ, ਅੰਦਰੋਂ ਗ੍ਰੀਨ ਹੁੰਦਾ।
ਓਕੇ। ਹੂੰ ਹੂੰ
ਉਹ ਉਹ
ਉਹ ਜਿਹੜਾ ਉਹ ਰੀਲ ਵੀ ਚੱਲਦੀ ਲਾਲ ਹੈ।
ਜੀ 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 ਚਲੋ ਬਣੀਆਂ ਆਪੋ ਆਪਣੀਆਂ ਦੁਕਾਨਦਾਰੀਆਂ। ਮਤਲਬ ਮੈਂ ਗੱਲ ਕਰ ਰਿਹਾ ਵੀ ਉਹ ਇੱਕ ਪਾਰਟਿਕੂਲਰ ਟਾਈਮ ਆ, ਇੰਨਾ ਕੁ ਆਰਗੈਨਿਕ ਹੈ ਗੁਰਦੀਪ ਜੀ, ਉਹ ਇੰਨਾ ਕੁ ਆਰਗੈਨਿਕ ਹੈ ਕਿ ਮੈਂ ਕਹਿੰਦਾ ਉਸ ਮਹੀਨੇ ਦੇ ਵਿੱਚ ਜਿਸ ਇਨਸਾਨ ਨੇ ਇੰਨਾ ਵਧੀਆ ਉਹ ਚੰਗੀ ਚੀਜ਼ਾਂ, ਜਿਹੜਾ ਉਹ ਵਧੀਆ ਖਰਬੂਜਾ ਜਿਹਨੇ ਖਾ ਲਿਆ, ਸਾਲ ਭਰ ਚ ਉਹਨੂੰ ਪੇਟ ਦੀ ਬਿਮਾਰੀ ਨਹੀਂ ਕੋਈ ਹੋਏਗੀ, ਵੀ ਉਹ ਇੰਨਾ ਕੁ ਲਾਹੇਵੰਦ ਚੀਜ਼ ਹੈ।
ਹੂੰ ਓਕੇ।
ਸਾਡਾ ਵੀ ਹੈ, ਸਾਡੇ ਵੀ ਬੜੀਆਂ ਫਸਲਾਂ ਇਹੋ ਜਿਹੀਆਂ ਆ ਗਈਆਂ, ਬਟ ਸਾਡੇ 'ਚ ਨਾ ਹੁਣ ਉਹ ਜਿਹੜਾ ਮਾਈਂਡ ਦਾ ਬਣ ਗਿਆ ਨਾ ਕਿ ਨਹੀਂ ਵੀ ਆਪਾਂ ਸਪਰੇਅ ਦੇ ਨਾਲ ਇਹਨੂੰ ਬਸ ਵਧਾਈਏ, ਆਪਣੀ ਆਪਣੀ ਫਸਲ ਨੂੰ ਵਧਾਈਏ, ਆਪਣਾ ਬੈਂਕ ਬੈਲੈਂਸ ਵਧਾਈਏ, ਬਸ ਉਹ ਕਿਤੇ ਨਾ ਕਿਤੇ ਸਾਨੂੰ ਨਾ ਪਿੱਛੇ ਲਿਜਾਈ ਜਾ ਰਿਹਾ, ਅਸੀਂ ਹੋਈ ਜਾ ਰਹੇ ਹਾਂ।
ਹੂੰ ਹਾਂ
ਟਾਈਮ ਲੱਗੂਗਾ, ਇਹ ਚੀਜ਼ ਆਊਗੀ ਨਜ਼ਰ ਪੰਜਾਬ ਦੇ ਵਿੱਚ। ਸਭ ਤੋਂ ਵੱਧ ਕੋਲਡ ਸਟੋਰ ਪੂਰੇ ਪੰਜਾਬ ਦੇ ਵਿੱਚ ਕਿੱਥੇ ਲੱਗਾ?
ਜਗਰਾਉਂ।
ਜਗਰਾਉਂ ਤੋਂ ਲੈ ਕੇ ਲੁਧਿਆਣੇ ਦੀ ਇਸ ਬੈਲਟ ਤੇ। ਔਰ ਹਰ ਸਾਲ ਪੰਜ ਚਾਰ ਤੋਂ ਪੰਜ ਦੇ ਕਰੀਬ ਨਵੇਂ ਸਟੋਰ ਬਣਦੇ ਆ ਔਰ ਨੀਡ ਦੇ ਅਕੋਰਡਿੰਗ।
ਹੂੰ ਹੂੰ
ਹਾਲਾਤ ਇਹ ਬਣ ਜਾਂਦੇ ਆ ਗੁਰਦੀਪ ਜੀ ਕਿ ਮੈਂ ਤੁਹਾਨੂੰ ਹੁਣ ਅਗਲੀ ਵਾਰ ਨਾ ਜਦੋਂ ਵੀ ਮੇਰੇ ਕੋਲ ਆਇਆ ਜਾਂ ਮੇਰੇ ਕੋਲ ਵੀਡੀਓਜ਼ ਹੋਣਗੀਆਂ ਕਿ ਉਹ ਦਸ ਦਿਨ ਆਉਂਦੇ ਆ ਨਾ, ਜਦੋਂ ਜਦੋਂ ਸਟਾਕ ਜਦੋਂ ਕਰਕੇ ਉਹਦੇ ਵਿੱਚ ਭੇਜਣਾ ਹੁੰਦਾ ਸਟੋਰ ਦੇ ਵਿੱਚ, ਉਹ ਜੱਟ ਪੰਦਰਾਂ ਪੰਦਰਾਂ ਦਿਨ ਇੱਕ ਇੱਕ ਹਫਤਾ ਟਰਾਲੀ ਲੈ ਕੇ ਸੜਕ ਦੇ ਉੱਤੇ ਖੜਾ ਹੁੰਦਾ।
ਹੂੰ
ਇੰਨਾ ਟਾਈਮ ਨਹੀਂ ਹੁੰਦਾ ਸਟੋਰ ਦੇ ਕੋਲ ਕਿ ਉਹ ਟਰਾਲੀ ਜਿਹੜੀ ਉਹਦੀ ਵਾਰੀ ਆ ਜਾਏ, ਮਤਲਬ ਇੰਨਾ ਕੁ ਤਾਂਦਾ ਲੱਗਿਆ ਹੁੰਦਾ, ਸਟੋਰ ਫੁੱਲ ਹੋ ਜਾਂਦੇ ਆ, ਆਲੂ ਦੀ ਫਸਲ ਇੰਨੀ ਕੁ ਹੈ ਕਿ ਉਹ ਆਪਣਾ ਸਟੋਰ ਮਾਲ ਸੰਭਾਲ ਨਹੀਂ ਪਾਉਂਦੇ, ਔਰ ਮਜਬੂਰੀ ਦੇ ਵਿੱਚ ਉਹਨਾਂ ਨੂੰ ਉਸ ਵੇਲੇ ਮੰਡੀ 'ਚ ਵੇਚਣਾ ਪੈਂਦਾ, ਕਿਉਂਕਿ ਬਾਹਰ ਰਿਹਾ ਤੇ ਧੁੱਪ ਖਾ ਜਾਏਗੀ, ਸਟੋਰ ਦੇ ਵਿੱਚ ਜਗ੍ਹਾ ਨਹੀਂ ਹੈ, ਫਿਰ ਕੀ ਕਰਨਗੇ?
ਹੂੰ ਹੂੰ
ਉਹ ਜਿਹੜੀ ਚਾਰ ਸੌ ਵਾਲੀ ਪੰਜ ਸੌ ਵਾਲੀ ਚੀਜ਼ ਹੈ, ਜਿਹੜੀ ਉਹਨੇ ਫੈਸਲਾ ਲਿਆ ਹੁੰਦਾ ਕਿ ਮੈਂ ਪੰਜ ਸੌ ਤੋਂ ਘੱਟ ਨਹੀਂ ਦੇਣੀ, ਉਹ ਚੀਜ਼ ਨੂੰ ਉਹਨੂੰ ਤਿੰਨ ਸੌ ਰੁਪਏ ਮੰਡੀ ਮਜਬੂਰੀ 'ਚ ਵੇਚਣਾ ਪੈਂਦਾ।
ਜੋ ਕਿ ਅੱਜ ਗੰਨਿਆਂ ਨਾਲ ਵੀ ਹੋ ਰਿਹਾ ਵਾ। ਗੰਨਾ ਮਿਲ ਦੇ ਬਾਰੇ ਬਹੁਤ ਸਾਰੇ ਦੇਖਿਆ ਵੀ ਲਾਈਨਾਂ ਲੱਗੀਆਂ ਹੁੰਦੀਆਂ।
ਉਹਨਾਂ ਦੀ ਆਪਣੀ ਉਹ ਉਹਨਾਂ ਦੇ ਅਕੋਰਡਿੰਗ ਆ, ਟੈਰੀਟਰੀ ਦੇ ਅਕੋਰਡਿੰਗ ਵੀ ਉਹ ਕਿੱਦਾਂ ਸਰਵ ਕਰਦੇ ਪਏ ਆ।
ਹੂੰ ਹੂੰ
ਸਾਨੂੰ ਖੈਰ ਉਹਦੇ ਬਾਰੇ ਇੰਨਾ ਨਹੀਂ ਗਿਆਨ। ਅਸੀਂ ਆਪਣੀ ਸਬਜ਼ੀ ਦੇ ਬਾਰੇ ਗੱਲ ਗੱਲ ਕਰਦੇ ਹਾਂ ਕਿ ਪੱਖੋਵਾਲ ਤੋਂ ਲੈ ਕੇ ਜਗਰਾਉਂ ਤੱਕ ਦੀ ਪੂਰੀ ਬੈਲਟ ਇਹ ਸਾਡੇ ਪੰਜਾਬ ਨੂੰ ਨਹੀਂ ਖੈਰ ਪਤਾ ਹੋਏਗਾ।
ਹੂੰ
ਤੁਸੀਂ ਪੰਜਾਬ ਤੋਂ ਬਾਹਰ ਜਾਓ, ਉਹਨਾਂ ਮੰਡੀਆਂ ਦੇ ਵਿੱਚ, ਯੂਪੀ ਚਲੇ ਜਾਓ, ਕਿਤੇ ਲਖਨਊ, ਕਿਤੇ ਵੀ ਚਲੇ ਜਾਓ, ਉਹਨਾਂ ਨੂੰ ਜਾ ਕੇ ਪੁੱਛੋ ਵੀ ਤੁਹਾਡੇ ਕੋਲ ਆਲੂ ਆ ਰਿਹਾ ਤੇ ਕਿੱਥੇ ਦਾ ਆ ਰਿਹਾ। ਉਹਨਾਂ ਕੋਲ ਦੋ ਵਰਡ ਹੋਣਗੇ, ਜਾਂ ਤੇ ਜੀ ਕਹੇਗਾ ਜੀ ਸਰਾਬੇ ਦਾ ਆ ਗਿਆ, ਜਾਂ ਕਹੇਗਾ ਜੀ ਪੱਖੋਵਾਲ ਦਾ ਆ ਗਿਆ, ਜਾਂ ਕਹੂਗਾ ਜੀ ਉਹ ਜਗਰਾਉਂ ਤੋਂ ਆਲੂ ਆਇਆ ਜੀ।
ਲੁਧਿਆਣੇ ਹੂੰ ਹੂੰ ਜਾਂ ਲੁਧਿਆਣਾ ਨਾਮ ਸਿੱਧਾ ਲੈ ਦੇਣਗੇ।
ਬਸ ਜੀ ਬਸ ਸਿੱਧਾ ਲੁਧਿਆਣਾ ਹੀ, ਉਹ ਸਾਰਾ ਲੁਧਿਆਣਾ ਹੀ ਹੋਇਆ ਉਹ ਵੀ।
ਹਾਂ।
ਮਤਲਬ ਇਸ ਤਰੀਕੇ ਨਾਲ ਜਿਹੜਾ ਸਰਕਾਰ ਦਾ ਕੰਮ ਹੈ ਨਾ ਗਰਾਸ ਲੈਵਲ ਦਾ, ਉਹਨਾਂ ਨੂੰ ਕੁਝ ਨਹੀਂ ਪਤਾ ਸੀ ਕੀ ਕਰ ਰਹੇ ਹਾਂ।
ਹੂੰ
ਔਰ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਾਂ, ਇਹਦਾ ਸਭ ਤੋਂ ਵੱਡਾ ਘਾਟਾ ਜਿਹੜਾ ਨਾ, ਅਸੀਂ ਪੜ੍ਹ ਲਿਖ ਕੇ ਆਪਣੀ ਅਨਪੜ੍ਹਤਾ ਦਿਖਾਈ ਕਿ ਅਸੀਂ ਅਨਪੜ੍ਹ ਬੰਦੇ ਚੁਣ ਲਏ।
ਹੂੰ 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 ਲੱਗਦਾ ਇੱਦਾਂ,
ਬਿਲਕੁਲ ਅੱਜ ਫੀਲ ਹੁੰਦਾ ਅੱਜ ਇਹਨਾਂ ਦੀ ਕਾਰਗੁਜ਼ਾਰੀ ਤੋਂ ਹੁੰਦਾ।
ਪਰ ਪੜ੍ਹੇ ਲਿਖੇ ਨੇ ਸਾਰੇ, ਪਰ ਸਾਰੇ ਹੀ ਪੜ੍ਹੇ ਲਿਖੇ ਨੇ, ਵਧੀਆ ਠੀਕ ਵਧੀਆ ਫੈਮਲੀਆਂ ਦੇ ਵਿੱਚੋਂ ਨੇ।
ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਦੇਖੋ, ਦੋ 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 ਚਾਰ ਪੜ੍ਹੇ ਲਿਖਿਆਂ ਦੇ ਨਾਲ ਜਿਹੜੀ ਉਹ ਨਹੀਂ ਚੱਲਦੀ ਹੁੰਦੀ, ਕਿਉਂਕਿ ਪਾਰਟੀ ਹੋਵੇ, ਟੀਮ ਹੋਵੇ, ਚਾਹੇ ਘਰ ਹੋਵੇ, ਉਹ ਸਾਰੀ ਐਜੂਕੇਟਡ ਹੋਣੀ ਬਹੁਤ ਜ਼ਰੂਰੀ ਨੇ।
ਹੂੰ ਹੂੰ ਹੂੰ
ਕਿਉਂਕਿ ਤੁਸੀਂ ਵੀ ਹੁਣ ਜੇ ਕੋਈ ਕੰਮ ਕਰਦੇ ਹੋ, ਹੁਣ ਤੁਹਾਡੇ ਵਿੱਚ ਜੇ ਮੈਂ ਇੱਕ ਅਨਪੜ੍ਹ ਜਿਹਾ ਕਹਿ ਦਾਂ ਕਿ ਮੈਂ ਕੈਮਰੇ ਨੂੰ ਰੋਲ ਕਰ ਲਾਂਗਾ, ਮੈਂ ਸਰਵ ਕਰ ਲਾਂਗਾ, ਫਿਰ ਉਹ ਨਹੀਂ ਹੋਣਾ, ਮੈਂ ਕਿਤੇ ਨਾ ਕਿਤੇ ਖਰਾਬੀ ਕਰਾਂਗਾ।
ਹੂੰ
ਠੀਕ ਹੈ, ਮੈਨੂੰ ਤੁਸੀਂ ਦਿਨ 'ਚ ਜਿੰਨਾ ਮਰਜ਼ੀ ਸਮਝਾ ਲਓ, ਪਰ ਮੈਂ ਇੱਕ ਰਾਤ ਤੇ ਸਿੱਖਣ ਵਾਲਾ ਨਹੀਂ ਨਾ। ਉਹੀ ਇੱਦਾਂ ਹੀ ਇਹ ਹਿਸਾਬ ਹੋ ਰਿਹਾ ਕਿ ਫੈਸਲੇ ਲਈ ਜਾਂਦੇ ਪਏ ਆ, ਇਹਨਾਂ ਨੂੰ ਸਮਝ ਨਹੀਂ ਆ ਰਹੀ ਆਉਣ ਵਾਲੇ ਪੰਜਾਹ ਸਾਲਾਂ 'ਚ ਤੁਸੀਂ ਪੰਜਾਬ ਦਾ ਕੀ ਹਾਲ ਕਰ ਰਹੇ ਹੋ, ਤੁਸੀਂ ਪੰਜਾਬ ਨੂੰ ਕਿੱਥੇ ਕਿੱਥੇ ਲਿਜਾ ਰਹੇ ਹੋ।
ਹੂੰ
ਵੱਡੇ ਤੋਂ ਵੱਡਾ, ਛੋਟਾ ਤੋਂ ਛੋਟਾ, ਸਿਰਫ ਤੁਹਾਨੂੰ ਪਾਲਸ਼ਾ ਮਾਰਦਾ ਨਜ਼ਰ ਆਏਗਾ। ਮੈਂ ਤੁਹਾਨੂੰ ਸਹੀ ਕਹਿ ਰਿਹਾ, ਇਹ ਹਾਲਾਤ ਬਣ ਗਏ ਸਾਡੇ।
ਹੂੰ
ਇਹ ਲੈਂਡ ਪੁਲਿੰਗ ਨਹੀਂ ਹੈ, ਇਹ ਮੌਤ ਦਾ ਫਰਮਾਨ ਹੈ। ਜਿੱਥੇ ਸੱਤਰ ਪਰਸੈਂਟ ਜਿਹੜੀ ਹੈ ਪੰਜਾਬ ਆਪਣਾ ਖੇਤੀ ਤੇ ਡਿਪੈਂਡ ਕਰਦਾ ਹੋਵੇ, ਉਹਨੂੰ ਤੁਸੀਂ ਰਾਜ ਮਿਸਤਰੀ ਬਣਾਉਣਾ। ਕੀ ਕਰਾਉਣ ਲੱਗੇ ਹੋ ਤੁਸੀਂ ਉਹਦੇ ਕੋਲੋਂ? ਮੰਨ ਲਓ ਇੱਕ ਸੈਕਟਰ ਨੂੰ ਇੱਕ ਇੱਕ ਪੋਰਸ਼ਨ ਉਹਨੂੰ ਦੇ ਵੀ ਦਿਓਗੇ ਖੇਤੀ ਕਰਨ ਨੂੰ, ਕੀ ਕਰਾਂਗੇ ਉਹਦੇ ਵਿੱਚ? ਅੱਛਾ ਚਲੋ ਇੱਕ ਇੱਕ ਚ ਕਰ ਵੀ ਲਈ ਖੇਤੀ, ਮੰਨ ਲਓ ਇੱਕ ਜੱਟ ਦੇ ਦਸ ਕਿੱਲੇ ਨੇ, ਠੀਕ ਹੈ, ਹੁਣ ਇਸ ਕਨਸੈਪਟ ਨੂੰ ਵੀ ਸਮਝਿਓ।
ਹਾਂ ਹੂੰ ਹੂੰ
ਤੁਸੀਂ ਤੇ ਅੱਜ ਇੰਨੀ ਜਿਹੀ ਗੱਲ ਕਹਿ ਦਿੱਤੀ ਨਾ ਵੀ ਤੀਹ ਰੁਪਏ ਕਿਲੋ ਕੇਲਾ ਮੰਡੀ ਦੇ ਵਿੱਚ ਹੈ ਤੇ ਤੁਹਾਨੂੰ ਸੱਠ ਮਿਲੀ ਜਾਂਦਾ, ਤੇ ਤੁਸੀਂ ਇਸ ਗੱਲ ਨੂੰ ਸੋਚ ਕੇ ਦੇਖੋ, ਜਿਸ ਜੱਟ ਦੇ ਦਸ ਕਿੱਲੇ ਲੱਗੇ ਨੇ ਮਿਰਚਾਂ ਦੇ ਜਾਂ ਮਟਰ ਦੇ ਲੱਗੇ ਨੇ, ਉਹਦੇ ਕੋਲ ਸਿਰਫ ਇੱਕ ਕਿੱਲਾ ਹੁਣ ਮਟਰ ਬੀਜਣ ਨੂੰ।
ਹਾਂ ਹਾਂ ਹੂੰ ਹੂੰ
ਆਬਾਦੀ ਦਿਨ ਬ ਦਿਨ ਵਧੀ ਜਾਂਦੀ ਪਈ ਹੈ, ਤੇ ਉਹ ਇੱਕ ਕਿੱਲੇ ਦੇ ਜਿੰਨੀ ਕੁ ਫਸਲ ਆਏਗੀ, ਜਿਹੜੇ ਤੇ ਹੋਣਗੇ ਮਾੜੇ ਮੋਟੇ ਇੰਨੇ ਕੁ ਜੋਗੇ ਕਿ ਮੈਂ ਤਾਂ ਦੋ ਸੌ ਰੁਪਏ ਕਿਲੋ ਵੀ ਚੀਜ਼ ਖਾ ਲੂੰਗਾ, ਤੇ ਗਰੀਬਾਂ ਦਾ ਕਿੱਥੇ ਜਾਊਗਾ ਜੀ?
ਹਾਂ।
ਪੰਜ ਮਿੰਟ ਵਾਸਤੇ ਧਿਆਨ ਕਰਕੇ ਦੇਖਿਓ, ਅੱਜ ਦੇ ਟਾਈਮ ਦੇ ਵਿੱਚ ਵੀ ਜੇ ਜਦੋਂ ਵੀ ਫਰੂਟ ਸਬਜ਼ੀ ਜਦੋਂ ਵੀ ਚੱਲਦੀ ਹੈ ਤੇ ਉਹਦੇ ਵਿੱਚ ਸਬਜ਼ੀਆਂ ਦਾ ਜਾਂ ਫਰੂਟ ਦਾ ਇੱਕ ਰਾਜਾ ਹੁੰਦਾ ਜਿਹੜਾ ਕਿ ਹਰ ਗਾਹਕ ਦੇ ਮੂੰਹ ਦੇ ਵਿੱਚ ਪੈਂਦਾ। ਉਹ ਹੁੰਦਾ ਜਿਵੇਂ ਪੀਕ ਟਾਈਮ ਆ ਗਿਆ ਖਰਬੂਜੇ ਦਾ, ਖਰਬੂਜਾ ਚਾਰ ਪੰਜ ਰੁਪਏ ਕਿਲੋ, ਗਰੀਬ ਜਨਤਾ ਦਾ ਸੌਦਾ।